ਭਾਬੀ ਜੀ, ਤੁਸੀਂ ਇੱਥੇ ਬੈਠੇ ਜੇ, ਬਾਹਰ ਰਾਤ ਹੋਣ ਵਾਲੀ ਆ, ਕੋਈ ਸਬਜ਼ੀ ਤਿਆਰੀ ਨਹੀਂ ਕਰਨੀ?
ਤੇਰਾ ਵੀਰਾ ਆਊਗਾ, ਸਬਜ਼ੀ ਲੈ ਕੇ ਆਊਗਾ ਤੇ ਫੇਰ ਹੀ ਬਣਾਉਂਗੀ ਸਬਜ਼ੀ।
ਤੇ ਤੁਸੀਂ ਐ ਕਰੋ, ਪੈਸੇ ਦਿਓ ਮੈਨੂੰ, ਮੈਂ ਲਿਆ ਦਿੰਨੀ ਬਾਜ਼ਾਰੋਂ।
ਲੈ, ਮੈਂ ਤੈਨੂੰ ਕਿੱਥੋਂ ਪੈਸੇ ਦੇ ਦਾਂ? ਮੇਰੇ ਕੋਲ ਤੇ ਆਪ ਪੈਸੇ ਨਹੀਂ ਹੈਗੇ।
ਕੋਈ ਨਹੀਂ ਭਾਬੀ ਜੀ, ਅੱਜ 1 ਤਰੀਕ ਆ ਨਾ, ਅੱਜ ਵੀਰੇ ਨੂੰ ਤਨਖਾਹ ਮਿਲ ਗਈ ਹੋਣੀ ਆ ਤੇ ਆਉਂਦੇ ਹੀ ਹੋਣੇ ਤਨਖਾਹ ਲੈ ਕੇ।
ਮੈਂ ਤੇ ਆਪ ਡੀਕਣ ਡਈ ਆ।
ਕੋਈ ਨਹੀਂ, ਆ ਹੀ ਜਾਣਾ, ਟਾਈਮ ਹੋ ਗਿਆ। ਲੈ ਵੀਰਾ ਆ ਹੀ ਗਿਆ ਹੈ।
ਆ ਗਏ ਤੁਸੀਂ?
ਗਰਮੀ ਬਹੁਤ ਆ। ਗਿਆ ਮੈਂ। ਇੱਕ ਤੇ ਗਰਮੀ ਇੰਨੀ ਆ, ਦੂਜਾ ਬੱਸਾਂ ਦੇ ਵਿੱਚ ਧੱਕੇ ਖਾ ਖਾ ਕੇ ਨਾ ਬੁਰਾ ਹੀ ਹਾਲ ਹੋਇਆ ਪਿਆ। ਜਾ ਰਾਜ, ਪਾਣੀ ਲਿਆ ਥੋੜਾ ਜਿਹਾ।
ਲਿਆਉਣੀ
ਤੁਹਾਨੂੰ ਕੰਮ ਲਈ ਇਹ ਸਭ ਕੁਝ ਝੱਲਣਾ ਹੀ ਪੈਣਾ ਵਾ।
ਉਹ ਕੰਮ ਲਈ ਤੇ ਸਭ ਕੁਝ ਝੱਲਣਾ ਪੈਣਾ, ਮੈਨੂੰ ਪਤਾ ਆ। ਪਤਾ ਨਹੀਂ ਮੈਂ ਹੱਡ ਤੋੜ ਇੰਨੀ ਮਿਹਨਤ ਕਰਦਾ ਵਾਂ, ਪੈਸੇ ਵੀ ਕਮਾਉਂਦਾ ਵਾਂ, ਪਤਾ ਨਹੀਂ ਪੈਸੇ ਕਿੱਥੇ ਚਲ ਜਾਂਦੇ ਆ।
ਜਾਣੇ ਕਿੱਥੇ ਆ? ਘਰ ਦੇ ਖਰਚੇ ਥੋੜੇ ਆ? ਕਮੇਟੀਆਂ ਵੀ ਤੇ ਤਾਰਨੀਆਂ ਪੈਂਦੀਆਂ ਹੀ ਆ, ਉਹ ਵੀ ਤੇ ਸਾਡੇ ਪੈਸੇ ਜੁੜ ਨਹੀਂ ਡਏ ਆ।
ਓਏ ਉਹ ਤੇ ਜੁੜਦੇ ਹੀ ਆ। ਰਾਜ, ਕਿੱਥੇ ਰਹਿ ਗਈ ਆ? ਲਿਆ ਪਾਣੀ ਤੇ ਲੈ ਆ।
ਆ ਲਓ ਵੀਰੇ ਪਾਣੀ।
ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਫਿਰ ਹੀ ਤੁਹਾਨੂੰ ਇਸ ਸਟੋਰੀ ਦੀ ਸਮਝ ਲੱਗੇਗੀ ਪੂਰੀ। ਮੈਂ ਤੇ ਸੋਚਣ ਡਿਆ ਕਿ ਅਗਲੀ ਤਨਖਾਹ ਦੇ ਵਿੱਚੋਂ ਨਾ ਘਰੇ ਏਸੀ ਲਵਾ ਲਈਏ।
ਲੈ, ਏਸੀ ਕਿੱਥੋਂ ਲਵਾ ਲੋਗੇ? ਪੈਸੇ ਤੇ ਘਰ ਇੱਕ ਵੀ ਨਹੀਂ ਹੈਗਾ।
ਓਏ ਉਹ ਕਰ ਲਾਂਗੇ ਕਿਤੇ ਨਾ ਕਿਤੇ। ਉਹ ਹੁਣ ਔਖੇ ਥੋੜੀ ਹੋਣਾ ਵਾ। ਘਰੇ ਵੀ ਉਹ ਹਾਲ ਤੇ ਬਾਹਰ ਗਰਮੀ ਦੇ ਵਿੱਚ ਬੱਸਾਂ ਦੇ ਵਿੱਚ ਧੱਕੇ ਖਾਓ ਉਹ ਹਾਲ, ਸਾਰੇ ਬੰਦੇ ਇੱਕੋ ਹਾਲ 'ਚ ਹੀ ਰਹਿਣਾ।
ਵੀਰੇ, ਮੇਰੇ ਵੀ 2 ਮਹੀਨੇ ਦੀ ਫੀਸ ਭਰਨ ਵਾਲੀ ਆ। ਉਹਨਾਂ ਨੇ ਮੈਨੂੰ ਰੋਲ ਨੰਬਰ ਨਹੀਂ ਦੇਣਾ ਕਾਲਜ ਵਾਲਿਆਂ ਨੇ, ਮੇਰੀ ਫੀਸ ਕਲੀਅਰ ਕਰਾ ਦਿਓ। ਹਾਂ।
ਓਏ ਆਹੋ, ਮਿਲ ਗਈ ਤਨਖਾਹ, ਲੈ ਫੜ, ਤਾਰ ਆਈ ਤੂੰ ਵੀ ਸਵੇਰੇ ਫੀਸ ਤਾਰ ਆਈ।
ਲਿਆਓ, ਮੈਂ ਕੱਲ ਕਰ ਦਿਆਂ।
ਇੱਧਰ ਫੜਾ। ਘਰ ਦੇ ਖਰਚੇ ਕਿੱਥੋਂ ਕਰਨੇ ਆ? ਕਿੰਨੇ ਦੇ ਘਰ ਦੇ ਖਰਚੇ ਆ? ਜਿਹੜਾ ਢਿੱਡ ਲੱਗਾ ਵਾ, ਉਹ ਵੀ ਤੇ ਕੁਝ ਖਾਣ ਨੂੰ ਮੰਗਦਾ ਹੀ ਆ।
ਉਹ ਖਾਣ ਨੂੰ ਤੇ ਮੰਗਦਾ ਵਾ, ਪਰ ਸਾਰੇ ਪੈਸਿਆਂ ਦਾ ਰਾਸ਼ਨ ਤੇ ਨਹੀਂ ਆ ਜਾਣਾ।
ਤੇ ਕਮੇਟੀਆਂ ਵੀ ਤੇ ਤਾਰਨੀਆਂ ਹੀ ਆ।
ਆ ਪਿਛਲੇ ਹਫਤੇ ਤੇ ਜੇ ਕਮੇਟੀ ਤਾਰੀ ਆ, ਹੁਣ ਕਿਹੜੀ ਕਮੇਟੀ ਤਾਰਨੀ ਆ?
ਉਹ ਤੇ ਮੈਂ ਆਪਣੀ ਮੰਮੀ ਕੋ ਫੜ ਕੇ ਤਾਰੀ ਸੀ ਕਮੇਟੀ, ਤੇ ਮੰਮੀ ਨੂੰ ਵਾਪਸ ਨਹੀਂ ਦੇਣੇ?
ਤੂੰ ਆਪਣੀ ਮਾਂ ਕੋਲੋਂ ਪੈਸੇ ਲੈ ਕੇ ਆਈ ਹੈ ਤੇ ਦੱਸਿਆ ਤੇ ਹੈ ਨਹੀਂ ਤੂੰ ਮੈਨੂੰ ਅੱਜ ਤੱਕ।
ਮੈਂ ਕੀ ਦੱਸਦੀ, ਤੁਹਾਨੂੰ ਸ਼ਰਮਿੰਦਿਆ ਥੋੜੀ ਕਰਨਾ ਸੀ। ਇਹਦੇ ਵਿੱਚੋਂ ਨਹੀਂ ਕੁਛ ਵੀ ਬਚਣਾ। ਤੂੰ ਜਿੱਥੇ 2 ਮਹੀਨਿਆਂ ਦੀ ਫੀਸ ਅੱਗੇ ਦੇਣੀ ਹੈ ਨਾ, ਤੇ ਇੱਕ ਮਹੀਨੇ ਦੀ ਕੋਈ ਨਹੀਂ ਹੋਰ ਹੋ ਜੂਗੀ, 3 ਮਹੀਨਿਆਂ ਦੀ ਇਕੱਠੀ ਦੇ ਆਈ। ਮੈਂ ਪੈਸੇ ਅੰਦਰ ਰੱਖਾਂ ਵਾਂ।
ਵੀਰੇ, ਜੇ ਮੈਂ ਫੀਸ ਨਾ ਨਾ ਤਾਰੀ, ਉਹਨਾਂ ਮੈਨੂੰ ਰੋਲ ਨੰਬਰ ਵੀ ਨਹੀਂ ਦੇਣਾ, ਉਹਨਾਂ ਮੈਨੂੰ ਪੇਪਰਾਂ 'ਚ ਵੀ ਨਹੀਂ ਬਹਿਣ ਦੇਣਾ ਫਿਰ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਮੈਂ ਕਰਦਾ ਕੁਛ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਇੰਨੇ ਪੈਸੇ ਕਮਾਈਦੇ ਆ ਤੇ ਬਰਕਤ ਫਿਰ ਵੀ ਘਰ 'ਚ ਨਹੀਂ ਹੁੰਦੀ। ਪਤਾ ਨਹੀਂ ਕਿੱਥੇ ਪੈਸੇ ਇੰਨੇ ਜਾਂਦੇ, ਸਾਰੇ ਰਾਸ਼ਨ 'ਚ ਹੀ ਚਲ ਜਾਂਦੇ। ਕੋਈ ਨਹੀਂ, ਮੈਂ ਕਰਦਾ ਕੁਛ।
ਠੀਕ।
ਹੈਲੋ, ਹਾਂਜੀ, ਆਉਣ ਲੱਗੇ ਆ? ਚੱਲ ਆ ਜਾ, ਆ ਜਾ ਫਿਰ, ਆ ਜਾ। ਵੇਖਾਂ ਭਲਾ ਕਿੱਥੇ ਆ ਸ਼ਰਨ, ਕਿੱਥੇ ਆ? ਇਹਨੂੰ ਕਹਾਂ ਪਨੀਰ ਲਿਆ ਦੇ, ਭੈਣ ਤੇਰੀ ਆਉਣ ਡਈ। ਤੇ ਕਿੱਥੇ ਚੱਲਿਆ ਵਾ?
ਮੰਮੀ, ਮੈਂ ਯਾਰਾਂ ਦੋਸਤਾਂ ਨਾਲ ਫਿਲਮ ਵੇਖਣ ਚੱਲਿਆ।
ਫਿਲਮ ਵੇਖਣ ਬਾਅਦ ਚ ਜਾਈ, ਪਹਿਲਾਂ ਤੇਰੀ ਦੀਦੀ ਆਉਣ ਡਈ ਆ ਤੇ ਜਾ ਕੇ ਤੇ ਪਿਓ ਲਿਆ ਪਨੀਰ ਲਿਆ ਕੇ ਦੇ।
ਲੈ ਦੀਦੀ ਆਉਣ ਡਏ ਆ, ਜਾਓ ਜਾ ਕੇ ਨਾਲੇ ਪਨੀਰ ਲੈ ਆਓ, ਨਾਲੇ ਚਾਹ ਨਾਲ ਸਮੋਸੇ ਵੀ ਲੈ ਆਇਓ।
ਲੈ ਆਉਣਾ ਸਮੋਸੇ, ਉਹਨੇ ਪਹਿਲੀ ਵਾਰ ਨਹੀਂ ਆਉਣਾ ਕੋਈ।
ਪਹਿਲੀ ਵਾਰ ਨਹੀਂ ਆਉਣਾ ਤੇ ਫਿਰ ਕੀ ਆ ਜੇ ਦੋ ਸਮੋਸੇ ਖਾ ਜੂਗੀ ਤੇ ਆਪ ਉਹ ਕਿੰਨਾ ਸਮਾਨ ਲੈ ਕੇ ਆਉਂਦੀ ਤੁਹਾਡੇ ਜੋਗਾ। ਅੱਜ ਵੀ ਕੀਤਾ ਨਾ ਕੁਛ ਲੈ ਕੇ ਹੀ ਨਹੀਂ ਆਉਣਾ ਤੇ।
ਲੈ ਆਉਣਾ ਵਾ ਸਮੋਸੇ ਜਾ ਕੇ। ਇੱਕ ਤੇ ਗਰਮੀ ਨੇ ਮੱਤ ਮਾਰੀ, ਪਤਾ ਨਹੀਂ ਕਿੰਨੀ ਕੁ ਵਾਰੀ ਤੇ ਤੁਹਾਨੂੰ ਕਿਹਾ ਇੱਕ ਏਸੀ ਲਵਾ ਲਈਏ।
ਲਵਾ ਦੇਣਾ ਤੈਨੂੰ ਏਸੀ ਵੱਡੇ ਨਵਾਬ ਨੂੰ, ਕਿੱਡੇ ਤੇਰੇ ਘਰ ਬੈਠੇ ਤੇ ਚੈੱਕ ਆਉਣ ਡਿਆ। ਜਾ ਜਾ ਕੇ ਸਮੋਸੇ ਲੈ ਕੇ ਆ।
ਲੈ ਆਉਣਾ ਵਾ, ਫੜਾਓ ਪੈਸੇ।
ਲੈ ਹੜ।
ਇੱਕ ਤੇ ਗਰਮੀ ਇੰਨੀ ਆ, ਉੱਪਰੋਂ ਇਹਨਾਂ ਨੇ ਦਿਮਾਗ ਖਰਾਬ ਕੀਤਾ।
ਸੋਹਣਾ ਕੰਮ।
ਲੈ ਭੈਣ ਤੇ ਆ ਵੀ ਗਈ ਆ।
ਆਉਣਾ ਹੀ ਆ ਉਹਨੇ, ਕਹਿੰਦਾ ਜਦੋਂ ਤੈਨੂੰ ਕਹਿਣ ਡਈ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕਿੱਥੇ ਚੱਲਿਆ?
ਸਮਾਨ ਲੈਣ ਚੱਲਿਆ ਵਾਂ ਖਾਣ ਲਈ ਤੁਹਾਡੇ ਲਈ।
ਸਮਾਨ ਰਹਿਣ ਦੀ, ਆ ਵੇਖ ਮੈਂ ਲੈ ਆਈ ਆ, ਕਿੰਨਾ ਕੁਛ ਲੈ ਕੇ ਆਈ ਆ, ਰਾਸ਼ਨ ਲੈ ਕੇ ਆਈ ਆ, ਇਹਨੂੰ ਪਾਓ ਡੱਬਿਆਂ 'ਚ।
ਚੱਲ ਆ ਜਾ, ਬਹਿ ਜਾ ਹੁਣ। ਬੱਚੇ ਠੀਕ ਠਾਕ ਆ?
ਹਾਂਜੀ ਮੰਮੀ, ਠੀਕ ਠਾਕ, ਸਭ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਠੀਕ ਠਾਕ। ਰਾਸ਼ਨ ਲੈ ਜਾਓ ਚੁੱਕ ਕੇ ਸਾਰਾ।
ਠੀਕ, ਕੋਈ ਨਹੀਂ, ਮੈਂ ਰੱਖ ਦਿੰਦੀ ਅੰਦਰ।
ਪਾਣੀ ਲੈ ਆਓ ਨਾਲੇ। ਮੰਮੀ, ਤੁਹਾਡਾ ਸੱਚੋ ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ ਪੁੱਤ, ਤੂੰ ਸੁਣਾ, ਤੇਰਾ ਘਰ ਪਰਿਵਾਰ ਠੀਕ ਹੈ?
ਮੰਮੀ, ਮੇਰਾ ਹਾਲ ਤੇ ਠੀਕ ਠਾਕ ਹੈ। ਵੀਰ ਨੂੰ ਕੀ ਹੋਇਆ? ਵੀਰ ਬੜਾ ਬੁੰਦ ਲਿਆ ਪਿਆ ਵਾ।
ਬੋਂਦਲ ਨਾਲ ਕੀ ਆ, ਗੋਡੇ ਗੋਡੇ ਗਰਮੀ ਆ, ਪੱਗ ਬੰਨਣ ਦਿਆਂ ਪਸੀਨੋ ਪਸੀਨੀ ਹੋ ਗਿਆ ਮੈਂ। ਉੱਪਰ ਮੰਮੀ ਆ ਕੇ ਕਹਿੰਦੇ ਕਿ ਵੀ ਭੈਣ ਤੇਰੀ ਨੇ ਉਹਨਾਂ ਤੇ ਜਾ ਕੇ ਸਮੋਸੇ ਲੈ ਆ। 45 ਡਿਗਰੀ ਤੇ ਟੈਂਪਰੇਚਰ ਆ ਬਾਹਰ, ਮੂੰਹ ਕੱਢਣ ਨੂੰ ਜੀ ਨਹੀਂ ਕਰਨ ਦਿਆ।
ਲੈ ਪੱਖਾ ਚੱਲਣ ਤੇ ਦਿਆ ਵਾ, ਪੱਖੇ ਥੱਲੇ ਵੀ ਤੈਨੂੰ ਪਸੀਨਾ ਆਈ ਜਾਣ ਦਿਆ ਵਾ।
ਪੱਖਾ ਬਹੁਤ ਤੇਜ਼ ਚੱਲਦਾ ਵਾ, ਮਜੇ ਮਜੇ ਤੇ ਚੱਲਦਾ ਵਾ ਪੱਖਾ। ਸਾਰਿਆਂ ਘਰਾਂ 'ਚ ਲਾਗੇ ਲਾਗੇ ਏਸੀ ਲੱਗਾ ਵਾ, ਪਤਾ ਨਹੀਂ ਕਿੰਨੀ ਕੁ ਵਾਰੀ ਮੰਮੀ ਨੂੰ ਕਹਿਤਾ ਕਿ ਆਪਾਂ ਵੀ ਏਸੀ ਲਵਾ ਲਈਏ, ਇੱਕ ਏਸੀ ਤੱਕ ਨਹੀਂ ਲਵਾ ਕੇ ਦੇਂਦੇ।
ਮੰਮੀ, ਜੇ ਵੀਰ ਕਹਿਣ ਡਿਆ ਵਾ ਤੇ ਲਵਾ ਲਓ ਹਾਂ ਏਸੀ, ਇੰਨੀ ਤੇ ਗਰਮੀ ਆ।
ਏਸੀ ਕਾਹਦਾ ਲਵਾਦਾ? ਕੰਮ ਕਰਦੇ ਕੋ ਕਰਦਾ ਨਹੀਂ ਆ ਤੇ ਏਸੀ ਠੀਕਰੀਆਂ ਦਾ ਲੱਗਣਾ, ਉੱਥੇ ਪੈਸੇ ਚਾਹੀਦੇ ਆ ਤੇ ਏਸੀ ਲਵਾਉਣ ਨੂੰ।
ਕੋਈ ਨਹੀਂ ਮੰਮੀ, ਪੈਸੇ ਥੋੜੇ ਜਿਹੇ ਮੈਂ ਜੋੜੇ ਆ, ਉਹ ਮੈਂ ਤੁਹਾਨੂੰ ਦੇ ਦਿੰਨੀ ਆ, ਤੁਸੀਂ ਏਸੀ ਲਵਾ ਲਓ। ਕੱਲ ਨੂੰ ਜੇ ਵੀਰ ਬਿਮਾਰ ਹੋ ਜਾਊਗਾ ਤੇ ਉੱਤੇ ਵੀ ਤੇ ਪੈਸੇ ਲੱਗਣੇ ਹੀ ਆ, ਗਰਮੀ ਤੇ ਇੰਨੀ ਪੈਣ ਡਈ ਆ।
ਹਾਂ, ਆਹ ਗੱਲ ਕੀਤੀ ਭੈਣ ਨੇ ਬੜੀ ਵਧੀਆ।
ਨਹੀਂ, ਮੇਰੀ ਗੱਲ ਸੁਣ, ਤੂੰ ਕਹਿੰਦੀ ਮੈਂ ਪੈਸੇ ਦੇ ਦੂੰਗੀ, ਤੇਰੇ ਪੈਸਿਆਂ ਦਾ ਹੀ ਏਸੀ ਲਵਾ ਲਿਆ ਤੇ ਤੇਰੇ ਘਰ ਵਾਲੇ ਨੂੰ ਪਤਾ ਲੱਗੂਗਾ?
ਮੰਮੀ, ਉਹਨੂੰ ਨਹੀਂ ਪਤਾ ਲੱਗਦਾ, ਉਹਨੂੰ ਕਿੱਥੇ ਪਤਾ ਲੱਗਣਾ ਵਾ। ਕੱਲ ਤਨਖਾਹ ਮਿਲੀ ਸੀ, ਉਹਦਾ ਮੈਂ ਤੁਹਾਨੂੰ ਰਾਸ਼ਨ ਪਾ ਕੇ ਦੇ ਦਿੱਤਾ ਵਾ, ਤੇ ਕੁਛ ਮੇਰੇ ਕੋਲ ਪੈਸੇ ਹੈਗੇ ਆ ਤੇ ਉਹ ਮੈਂ ਤੁਹਾਨੂੰ ਗੂਗਲ ਪੇ ਕਰ ਦਿੰਨੀ ਆ। ਉਹਨੂੰ ਮੈਂ ਕਹੂੰਗੀ ਕਮੇਟੀਆਂ ਤਾਰਤੀਆਂ ਵਾ। ਉਹ ਨਹੀਂ ਨਾਲੇ ਮੈਨੂੰ ਪੁੱਛਦਾ ਹੁੰਦਾ, ਉਹਨੂੰ ਮੈਂ ਜਿੱਦਾਂ ਕਵਾਂ ਨਾ ਉੱਦਾਂ ਉਹ ਮੰਨ ਜਾਂਦਾ ਹੁੰਦਾ ਵਾ, ਮੇਰੀ ਗੱਲ ਤੇ ਯਕੀਨ ਕਰ ਲੈਂਦਾ ਵਾ। ਤੇ ਤੁਸੀਂ ਪੈਸੇ ਮੈਂ ਦਿੰਨੀ, ਪਰਸ ਫੜਾਵੇ ਮੇਰਾ,
ਲਓ ਜੀ।
ਪੈਸੇ ਗੂਗਲ ਪੇ ਕਰ ਦਿੰਨੀ ਤੇ ਜਾ ਕੇ ਤੇ ਏਸੀ ਲੈ ਆ।
ਕੋਈ ਨਹੀਂ, ਲੈ ਆਉਂਦੇ।
ਵੇਖ ਲਾ ਵੀ ਆ ਗਏ ਗੂਗਲ ਪੇ 'ਚ ਪੈਸੇ।
ਆ ਲਓ ਦੀਦੀ ਨਿੰਬੂ ਪਾਣੀ, ਬਾਹਰ ਤੇ ਗਰਮੀ ਬੜੀ ਆ।
ਭਾਬੀ ਜੀ, ਤੁਸੀਂ ਸਹੀ ਗੱਲ ਕਹਿਣ ਦੇ ਜੀ, ਬੜੀ ਗਰਮੀ ਆ ਬਾਹਰ। ਹੁਣ ਪੈਸੇ ਆ ਗਏ ਆ ਨਾ ਤੇ ਹੁਣ ਏਸੀ ਲੈ ਆਇਓ, ਹੁਣ ਹੋਰ ਨਾ ਖਰਚੇ ਕਰ ਛੱਡੀ। ਹੁਣ ਮੰਮੀ ਕਹਿ ਦੋ।
ਕੋਈ ਨਹੀਂ, ਲੈ ਆਵਾਂਗੀ।
ਲੈ ਦੀਦੀ, ਤੁਸੀਂ ਤੇ ਇਹਨਾਂ ਨੂੰ ਏਸੀ ਵਾਸਤੇ ਪੈਸੇ ਵੀ ਦੇ ਦਿੱਤੇ ਆ। ਇਹ ਤੇ ਅੱਗੇ ਕੰਮ ਕਰਕੇ ਖੁਸ਼ ਨਹੀਂ ਹੈਗੇ, ਨਾ ਇਹ ਕਿਤੇ ਪਤਾ ਹੀ ਕਰਦੇ ਕੰਮ ਕਾਰ ਦਾ।
ਭੁੱਖੀ ਨਹੀਂ ਮਰਨ ਦਈ ਤੂੰ, ਵੰਨ ਸਵੰਨਾ ਖਾਣੀ ਤੇ ਵੰਨ ਸਵੰਨਾ ਪਾਉਂਦੀ ਹਟਾਉਂਦੀ ਆ, ਗੱਲਾਂ ਮਾਰਦੀ ਆ।
ਛੱਡੋ ਭਾਬੀ ਜੀ, ਸਾਡਾ ਵੀ ਮਸਾਂ ਹੀ ਸਰਨ ਦਿਆ ਵਾ, ਇਹਨਾਂ ਦੀ ਕਿਤੇ ਕਿੰਨੀ ਕੁ ਤਨਖਾਹ ਵਾ। ਮੇਰਾ ਜੀ ਕਰਦਾ ਵਾ ਮੈਂ ਆਨਲਾਈਨ ਜੋਬ ਕਰ ਲਾਂ, ਦੋਵਾਂ ਤਿੰਨਾਂ ਥਾਵਾਂ ਤੇ ਪਤਾ ਕੀਤਾ ਵਾ, ਜੇ ਫੋਨ ਆ ਜਾਊਗਾ ਨਾਲੇ ਤੁਹਾਡਾ ਵੀ ਸਰ ਜਿਆ ਕਰੂਗਾ, ਨਾਲੇ ਮੇਰਾ ਵੀ ਸਰ ਜਿਆ ਕਰੂਗਾ। ਲੈ ਫੋਨ ਪਤਾ ਨਹੀਂ ਕਿਹਦਾ ਆ ਗਿਆ। ਹੈਲੋ, ਹਾਂਜੀ ਹਾਂਜੀ, ਮਨਪ੍ਰੀਤ ਹੀ ਬੋਲਣ ਡਈ ਆ। ਹਾਂਜੀ ਹਾਂਜੀ ਹਾਂਜੀ, ਇਸੇ ਨੰਬਰ ਤੇ WhatsApp ਚੱਲਦੀ ਆ। ਠੀਕ ਹੈ, ਓਕੇ।
ਕੀ ਹੋਇਆ ਮਨਪ੍ਰੀਤ?
ਲੈ ਮੰਮੀ, ਹੁਣੇ ਗੱਲ ਕਰਨ ਡਏ ਹਾਂ ਤੇ ਗੱਲ ਬਣ ਹੀ ਗਈ ਆ।
ਕਾਹਦੀ?
ਇਹੀ ਜਿਹੜਾ ਪਤਾ ਕੀਤਾ ਸੀ ਮੈਂ ਜੋਬ ਦਾ।
ਅੱਛਾ।
ਤੇ ਉਹਨਾਂ ਦਾ ਫੋਨ ਆਇਆ ਸੀ ਤੇ 2-3 ਘੰਟੇ ਦਾ ਕਹਿੰਦੇ ਕੰਮ ਆ।
ਠੀਕ ਹੈ। ਹਾਂ।
ਤੇ ਨਾਲੇ ਸਾਰੀ ਦਿਹਾੜੀ ਵਿਹਲੇ, 2-3 ਘੰਟੇ ਕੰਮ ਕਰ ਆਏ, ਮੁੜ ਕੇ ਘਰ ਵਿਹਲੇ।
ਚੱਲ ਵਧਾਈਆਂ ਹੋਣ ਫਿਰ ਤੈਨੂੰ।
ਚੱਲ ਤੁਹਾਨੂੰ ਵੀ ਵਧਾਈਆਂ ਹੋਣ।
ਪਾਰਟੀ ਬਣ ਗਈ ਭੈਣੇ ਫਿਰ।
ਤੂੰ ਜਾ ਕੇ ਨਾ ਏਸੀ ਲੈ ਆ ਤੇ ਏਸੀ ਦੀ ਵੀ ਪਾਰਟੀ ਇਕੱਠੀ ਕਰਾਂਗੇ।
ਹਾਂ ਹਾਂ, ਚੱਲ ਭੈਣੇ, ਪਰ ਤੂੰ ਵੀ ਸਾਡੇ ਨਾਲ ਚੱਲ, ਮੈਂ ਇਕੱਲਾ ਜਾ ਕੇ ਥੋੜੀ ਏਸੀ ਲੈ ਆਉਂਗਾ।
ਚਲੋ
ਚਲੋ।
ਆ ਜਾਓ।
ਰਾਜ, ਭਾਬੀ ਕਿੱਥੇ ਗਈ ਤੇਰੀ?
ਵੀਰੇ, ਭਾਬੀ ਤੇ ਸਵੇਰ ਦੇ ਗਏ ਪੇਕੇ, ਕਹਿੰਦੇ ਮੈਂ 2 ਘੰਟੇ ਤੱਕ ਵਾਪਸ ਆ ਜਾਣਾ, ਅਜੇ ਤੱਕ ਆਏ ਨਹੀਂ ਆ।
ਕਿੱਥੇ? ਹੁਣ ਤੇ ਰਾਤ ਪੈਣ ਨੂੰ ਹੋਈ ਹੈ, ਅਜੇ ਤੱਕ ਆਈ ਨਹੀਂ।
ਉਹ ਤਾਂ ਮੈਂ ਸੋਚਣ ਡਈ ਆ, ਕਹਿੰਦੇ ਸੀ ਮੈਂ ਝੱਟ ਹੀ ਆ ਜਾਣਾ 2 ਘੰਟਿਆਂ ਨੂੰ, ਤੇ ਸਾਰੀ ਦਿਹਾੜੀ ਲੰਘ ਗਈ, ਅਜੇ ਤੱਕ ਆਈ ਨਹੀਂ ਆ।
ਹੂੰ।
ਲੈ ਵੀਰੇ, ਭਾਬੀ ਆ ਹੀ ਗਏ ਜੇ।
ਦੋਵੇਂ ਭੈਣ ਭਰਾ ਬੈਠੇ ਜੇ, ਮੇਰੀਆਂ ਚੁਗਲੀਆਂ ਕਰਨ ਡਏ ਜੇ।
ਚੁਗਲੀਆਂ ਨਹੀਂ ਕਰਨੇ, ਤੂੰ ਦੱਸ ਪਹਿਲਾਂ, ਤੂੰ 2 ਘੰਟਿਆਂ ਦਾ ਕਹਿ ਕੇ ਉਹ ਅੱਧੀ ਰਾਤ ਪਾ ਆਈ, ਕਿੱਥੇ ਗਈ ਹਾਂ?
ਵੀਰ ਉਹਨਾਂ ਏਸੀ ਲੈਣਾ ਸੀ ਨਾ ਤੇ ਉਹਨਾਂ ਦੇ ਨਾਲ ਗਈ ਸੀ ਸਵੇਰ ਦੀ ਮੈਂ।
ਕੀ ਏਸੀ?
ਤੁਸੀਂ ਤੇ ਹੈਰਾਨ ਹੀ ਹੋ ਗਏ ਜੇ, ਏਸੀ ਲੈ ਨਹੀਂ ਸਕਦੇ ਹੋ?
ਤੂੰ ਗੱਲ ਹੀ ਹੈਰਾਨ ਹੋਣ ਵਾਲੀ ਕੀਤੀ ਆ।
ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਆ, ਮੇਰੀ ਨਾ ਆਨਲਾਈਨ ਜੋਬ ਲੱਗ ਗਈ ਆ।
ਤੂੰ ਆਨਲਾਈਨ ਜੌਬ ਕਰਕੇ ਕੀ ਕਰਨਾ? ਮੈਂ ਕਰਦਾ ਤੇ ਹੈ ਕੰਮ।
ਮੈਂ ਕਿਹਾ ਤੁਸੀਂ ਵੀ ਕਰੋ, ਮੈਂ ਵੀ ਕਰਾਂ, ਆਪਣਾ ਘਰ ਦਾ ਗੁਜ਼ਾਰਾ ਵਧੀਆ ਹੋ ਜਾਇਆ ਕਰੂਗਾ।
ਹਾਂ, ਇਹ ਤੇ ਚੱਲ ਤੇਰੀ ਗੱਲ ਠੀਕ ਹੈ ਵੈਸੇ।
ਤੇ ਇੱਕ ਗੱਲ ਹੋਰ ਜੇ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਆ, ਮੈਂ ਨਾ ਲਾਟਰੀ ਵੀ ਲਾਈ ਜੇ।
ਹੁਣ ਕੀ ਗੱਲ?
ਰਾਤ ਕਿੰਨੀ ਤਰੀਕ ਅੱਜ?
ਅੱਜ ਭਾਬੀ 10 ਤਰੀਕ ਆ।
ਤੇ ਆਹ ਵੇਖ 10 ਤਰੀਕ ਹੀ, ਤੇ ਆਹ ਅਖਬਾਰ ਵਾਲਾ ਤੇ ਅੱਜ ਆਇਆ ਨਹੀਂ, ਤੇ ਫੋਨ ਤੋਂ ਕੱਢ ਕੇ ਵੇਖਾਂ ਅਖਬਾਰ, ਨੰਬਰ ਵੇਖਾਂ ਕਿੰਨਾ ਆਇਆ ਵਾ।
ਭਾਬੀ, ਆਪਣੀ ਲਾਟਰੀ ਟਿਕਟ ਲਿਆ ਕੇ ਆਓ ਭਲਾ, ਉਹਦੇ ਤੋਂ ਫਿਰ ਪਤਾ ਲੱਗਣਾ, ਉਹ ਤੋਂ ਕੱਢ ਕੇ ਵੇਖਣੀ।
ਤੇ ਉਹ ਮੈਂ ਤੇ ਉੱਥੇ ਰੱਖੀ ਸੀ। ਤੂੰ ਪਰਸ 'ਚ ਰੱਖੀ ਸੀ?
ਤੁਸੀਂ ਪਰਸ 'ਚ ਰੱਖੀ ਸੀ ਉਦੋਂ। ਹਾਂਜੀ।
ਚਲ ਮੈਂ ਲੈ ਕੇ ਆਉਂਦੀ ਫਿਰ।
ਹਾਂਜੀ, ਲੈ ਕੇ ਆਓ।
ਚੰਗਾ ਰਾਜ, ਜੇ ਲੋਟਰੀ ਨਿਕਲ ਆਊ ਕਿਤੇ, ਆਪਾਂ ਵੀ ਕੋਈ ਛੋਟੀ ਮੋਟੀ ਗੱਡੀ ਲੈ ਲਾਂਗੇ, ਆਉਣਾ ਜਾਣਾ ਸੌਖਾ ਹੋ ਜੂ।
ਉਹ ਤੇ ਵੀਰ ਮੈਂ ਵੀ ਉਹ ਸੋਚਣ ਡਈ।
ਆਲੇ ਰਾਜ ਵੇਖ, ਸੇਮ ਨੰਬਰ ਆ।
ਹਾਂ, ਵੇਖ ਜਰਾ।
ਹਾਏ ਵੀਰੇ, ਸੱਚੀ ਸੇਮ ਨੰਬਰ ਜੀ, ਆ ਵੇਖੋ। ਹਾਏ ਭਾਬੀ, ਆਪਣੀ ਲਾਟਰੀ ਨਿਕਲ ਆਈ ਜੇ।
ਕਿੰਨੇ ਵਾਲੀ ਸੀ?
5 ਲੱਖ ਵਾਲੀ ਸੀ।
ਚੱਲ ਵਧੀਆ ਹੋ ਗਿਆ, ਮੈਂ ਵੀ ਕਿਤੇ ਛੋਟੀ ਮੋਟੀ ਗੱਡੀ ਲੈ ਲੂੰਗਾ, ਕਿਤੇ ਮੇਰਾ ਵੀ ਕੰਮ ਤੇ ਆਉਣਾ ਜਾਣਾ ਸੌਖਾ ਹੋ ਜਾਊਗਾ।
ਵਧੀਆ ਆ। ਵੀਰੇ, ਪਹਿਲਾਂ ਮੇਰੀ ਫੀਸ ਤਾਰਨੀ 3 ਮਹੀਨਿਆਂ ਦੀ ਜਿਹੜੀ ਆ।
ਤੁਸੀਂ ਕਿੱਧਰ ਦੋਵੇਂ ਜਾਣੇ ਮੂੰਹ ਸਵਾਰਦੇ ਫਿਰਦੇ ਜੇ? ਲਾਟਰੀ ਤੇ ਮੇਰੇ ਭਰਾ ਨੇ ਪਾਈ ਸੀ।
ਹੈਂ?
ਕਿੱਡੇ ਦੋਵੇਂ ਗੱਡੀਆਂ ਲੈਣ ਨੂੰ ਫਿਰਦੇ, ਮੂੰਹ ਸਵਾਰਨ ਦਏ ਆ। ਫੜਾ ਇੱਧਰ ਫੋਨ, ਮੈਂ ਭਰਾ ਆਪਣੇ ਨੂੰ ਫੋਨ ਕਰਕੇ ਵਧਾਈ ਦਵਾਂ।
ਮਨਪ੍ਰੀਤ, ਪਰ ਲਾਟਰੀ ਦੇ ਉੱਤੇ ਨਾਮ ਤੇ ਤੇਰਾ ਵਾ।
ਉਹ ਲਾਟਰੀ ਦੇ ਨਾਮ ਤੇ ਮੇਰਾ ਵਾ ਨਾ, ਉਹ ਆਂਦਾ ਸੀ ਦੀਦੀ ਆਪਣੇ ਨਾਂ ਤੇ ਪਾਇਓ, ਤੇ ਮੈਂ ਆਪਣੇ ਨਾਂ ਤੇ ਨਾਂ ਮੇਰਾ ਲਿਖਿਆ ਗਿਆ, ਐਡਰੈਸ ਵੀ ਉਹਨੇ ਮੇਰਾ ਦੇਤਾ। ਮੈਂ ਕਿੱਥੇ ਇਹਨਾਂ ਗੱਲਾਂ ਤੋਂ ਮੰਨਦੀ? ਜੇ ਮੈਂ ਇਹਨਾਂ ਗੱਲਾਂ ਨੂੰ ਮੰਨਦੀ ਹੁੰਦੀ ਫਿਰ ਮੈਨੂੰ ਕੀ ਪਤਾ ਹੀ ਨਿਕਲ ਆਉਣੀ, ਮੈਂ ਆਪਣੀ ਹੋਰ ਪਾ ਆਉਂਦੀ, ਇੱਕ ਹੋਰ ਪਾ ਆਉਂਦੀ।
ਚੱਲ ਮੈਂ ਤੇ ਕਿਹਾ ਸੀ ਕਿ ਗੱਡੀ ਲੈ ਲਾਂਗੇ, ਥੋੜੇ ਬਹੁਤੇ ਪੈਸੇ ਦੇ ਕੇ ਬਾਕੀ ਕਿਸ਼ਤਾਂ ਕਰਾ ਲਾਂਗੇ। ਤੂੰ ਕੋਈ ਹੋਰ ਹੀ ਨਵਾਂ ਸੱਪ ਕੱਢ ਮਾਰਿਆ।
ਵੀਰੇ, ਭਾਬੀ ਵੀ ਲਾਟਰੀ ਪਾ ਲੈਂਦੀ ਸੀ ਆਪਣੇ ਨਾਂ ਦੀ ਤੇ ਆਪਣੀ ਲਾਟਰੀ ਨਿਕਲ ਆਉਣੀ ਸੀ।
ਉਹ ਚੱਲ, ਜਿਹਦੀ ਕਿਸਮਤ ਉਹਦੀ ਨਿਕਲਣੀ ਹੈ, ਜੋ ਲਿਖਿਆ ਕਿਸਮਤ 'ਚ ਉਹੀ ਮਿਲਣਾ।
ਉਹ ਤੇ ਹੈਗਾ ਹੀ।
ਪਰ ਰਾਜ, ਮੈਨੂੰ ਇੱਕ ਗੱਲ ਸਮਝ 'ਚ ਨਹੀਂ ਆਈ, ਇਹਨਾਂ ਦੇ ਘਰ ਗੱਡੀ ਵੀ ਆ, ਦੂਜੇ ਤੀਜੇ ਦਿਨ ਇਹ ਘੁੰਮਣ ਫਿਰਨ ਚਲੇ ਜਾਂਦੇ ਆ, ਤੇ ਹੁਣ ਏਸੀ ਵੀ ਲੈ ਆਂਦਾ। ਕੰਮ ਕਾਰ ਤੇ ਉਹ ਕਰਦਾ ਨਹੀਂ, ਚਿੱਟਾ ਵਿਹਲਾ, ਤੇ ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ?
ਉਹ ਤੇ ਵੀਰੇ ਮੈਂ ਸੋਚਣ ਡਈ ਆ, ਆਪਣੇ ਘਰੋਂ ਪੈਸੇ ਜਾਂਦੇ ਕਿੱਥੇ ਆ ਤੇ ਉਹਨਾਂ ਦੇ ਘਰ ਪੈਸੇ ਆਉਂਦੇ ਕਿੱਥੋਂ ਆ?
ਚੱਲ ਮੈਂ ਫੋਨ ਲਾ ਕੇ ਵਧਾਈ ਤੇ ਦਵਾਂ ਉਹਨੂੰ। ਹੈਲੋ, ਹਾਂਜੀ, ਕੀ ਹਾਲ ਆ? ਵਧਾਈ ਹੋਵੇ। ਕਾਹਦੀ ਵਧਾਈ? ਲੈ ਦੱਸ, ਲਾਟਰੀ ਨਿਕਲੀ ਆ ਤੇਰੀ, ਹੋਰ ਕਾਹਦੀ ਵਧਾਈ? ਕੀ ਤੂੰ ਲਾਟਰੀ ਪਾਈ ਨਹੀਂ? ਓਏ ਐਵੇਂ ਨਾ ਝੂਠ ਮਾਰ, ਐਵੇਂ ਕਹਿੰਦਾ ਹੋਏਗਾ ਕਿਤੇ ਜੀਜਾ ਪੈਸੇ ਨਾ ਮੰਗ ਲਵੇ। ਸਾਲਾ ਆ ਤੂੰ ਮੇਰਾ, ਮੇਰਾ ਫਰਜ਼ ਬਣਦਾ ਤੈਨੂੰ ਵਧਾਈ ਦੇਣਾ। ਸੱਚੀ ਨਹੀਂ ਪਾਈ ਤੂੰ? ਚੱਲ ਠੀਕ ਹੈ, ਮੈਂ ਤੈਨੂੰ ਕਰਦਾ ਫੋਨ। ਹੈਂ?
ਵੀਰੇ, ਕੀ ਕਹਿਣ ਡਿਆ ਸੀ?
ਉਹ ਤਾਂ ਕਹਿੰਦਾ ਮੈਂ ਲਾਟਰੀ ਕੋਈ ਨਹੀਂ ਪਾਈ।
ਲਾਟਰੀ ਨਹੀਂ ਪਾਈ? ਭਾਬੀ ਤੇ ਕਹਿੰਦੀ ਮੇਰੇ ਵੀਰ ਦੀ ਲਾਟਰੀ ਨਿਕਲੀ ਆ।
ਉਹ ਤੇ ਮੈਨੂੰ ਸਮਝ ਨਹੀਂ ਆਉਂਦੀ। ਰਾਜ, ਤੂੰ ਨਾ ਇੱਕ ਕੰਮ ਕਰ, ਤੂੰ ਨਾ ਆਨੇ ਬਹਾਨੇ ਕਿਸੇ ਤਰੀਕੇ ਦੇ ਨਾਲ ਨਾ ਆਪਣੀ ਭਾਬੀ ਦੇ ਗੂਗਲ ਪੇ ਦਾ ਨਾ ਪਾਸਵਰਡ ਲੱਭ ਕੇ ਦੇ ਮੈਨੂੰ।
ਕੋਈ ਨਹੀਂ।
ਫੇਰ ਪਤਾ ਲੱਗੂ ਸਾਰੀ ਸੱਚਾਈ।
ਕੋਈ ਨਹੀਂ ਵੀਰੇ, ਮੈਂ ਕਰਦੀ ਆ ਕੁਛ।
ਲੱਭ ਕੋਈ ਤਰੀਕਾ, ਕਿਹੜੇ ਤਰੀਕੇ ਨਾਲ ਪਾਸਵਰਡ ਮਿਲ ਸਕਦਾ। ਠੀਕ ਹੈ?
ਵੀਰੇ, ਤੁਸੀਂ ਵੀ ਉਹ ਸੋਚਣ ਡੇ ਜੋ ਮੈਂ ਸੋਚਣ ਡਈ ਹਾਂ। ਕੋਈ ਨਾ ਕੋਈ ਗੱਲ ਤੇ ਜ਼ਰੂਰੀ ਹੈ।
ਜਾਂ ਤੂੰ ਪਾਸਵਰਡ ਲੱਭ ਪਹਿਲਾਂ, ਫਿਰ ਸਾਰੀਆਂ ਗੱਲਾਂ ਆਪੇ ਸਾਫ਼ ਹੋ ਜਾਣੀਆਂ।
ਕੋਈ ਨਹੀਂ ਵੀਰੇ, ਮੈਂ ਹੁਣੇ ਜਾਂਦੀ ਹਾਂ। ਭਾਬੀ ਜੀ, ਭਾਬੀ ਜੀ, ਉੱਠੋ ਤਾਂ, ਕਿੱਦਾਂ ਸੁੱਤੇ ਜੇ?
ਕੀ ਆ, ਘੜੀ ਰੈਸਟ ਵੀ ਨਹੀਂ ਕਰਨ ਦੇਣ ਦਈ। ਨੀਂਦ ਆਈ ਨੀ।
ਰੈਸਟ ਕਰ ਲਿਓ। ਭਾਬੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ ਮੇਰੇ ਨਾਲ?
ਉਹ ਨਾ ਜੀਪੇ ਵਾਲਿਆਂ ਨੇ ਨਾ ਫੀਚਰ ਕੱਢਿਆ ਕੋਈ ਨਵਾਂ ਇੱਕ, ਉਹ 'ਚ ਨਾ ਜੇ ਆਪਾਂ ਪੈਸੇ ਲਾਉਨੇ ਆ ਨਾ, ਭਾਵੇਂ 5 ਰੁਪਏ ਹੀ ਲਾ ਦਿਓ ਤੁਸੀਂ, ਤੇ ਆਪਣੇ ਪੈਸੇ ਡਬਲ ਹੋ ਜਾਂਦੇ ਆ।
ਨੀ ਕੀ ਬਕਵਾਸ ਕਰੀ ਜਾਨੀ ਆ? ਏਦਾਂ ਵੀ ਕਦੀ ਹੁੰਦਾ ਵਾ?
ਹੁੰਦਾ ਭਾਬੀ ਜੀ, ਉਹਨਾਂ ਨੇ ਨਾ 5 ਮਿੰਟਾਂ ਦਾ ਟਾਈਮ ਦਿੱਤਾ ਆ, 5 ਮਿੰਟਾਂ ਵਾਸਤੇ ਆਫਰ ਮਿਲੀ ਆ ਆਪਾਂ ਨੂੰ। ਤੇ ਕਈ ਲੋਕਾਂ ਨੂੰ 5 ਮਿੰਟਾਂ 'ਚ ਕਿੱਥੇ ਪਤਾ ਲੱਗ ਜਾਣਾ, ਉਹ ਤੇ ਹੱਥ ਤੇ ਹੱਥ ਧਰ ਕੇ ਬੈਠੇ ਹੋਣੇ ਆ। ਤੇ ਜਿਹੜੇ ਸਮਾਰਟ ਲੋਕ ਆ, ਪੜ੍ਹੇ ਲਿਖੇ ਆ, ਤੇ ਉਹਨਾਂ ਨੇ ਮਿੰਟੋ ਮਿੰਟ ਹੀ ਆਫਰ ਜਿਹੜਾ ਕਰ ਲੈਣਾ। ਤੇ ਉਹਨਾਂ ਦੇ ਵਿੱਚੋਂ 2 ਮਿੰਟ ਨਿਕਲ ਗਏ, 3 ਮਿੰਟ ਰਹਿ ਗਏ ਆ, ਛੇਤੀ ਕਰੋ।
ਅੱਛਾ, ਤੇ ਫਿਰ ਤੂੰ ਆਪਣੇ ਫੋਨ ਤੋਂ ਲਾ ਲਾ ਹਾਂ।
ਉਹ ਭਾਬੀ, ਮੈਂ ਕਿੱਥੋਂ ਲਾਵਾਂ? ਮੇਰੇ ਖਾਤੇ 'ਚ ਪੈਸੇ ਨਹੀਂ ਹੈਗੇ। ਜਾਂ ਤੁਸੀਂ ਐਂ ਕਰੋ, ਤੁਸੀਂ ਆਪਣੇ ਖਾਤੇ 'ਚੋਂ ਮੇਰੇ ਖਾਤੇ 'ਚ ਪੈਸੇ ਪਾ ਦਿਓ।
ਚੱਲ ਇੰਜ ਕਰਦੀ ਆ, 100 ਰੁਪਇਆ ਪਾ ਦਿੰਨੀ ਆ, ਘਰ ਦੇ ਘਰੇ ਹੀ ਰਹਿਣੇ ਆ।
ਭਾਵੇਂ 100 ਰੁਪਇਆ ਹੀ ਪਾ ਦਿਓ ਤੁਸੀਂ।
ਜੇ ਨਾ ਆਏ ਤੇ ਫਿਰ ਮੇਰਾ 100 ਰੁਪਇਆ ਮੈਨੂੰ ਵਾਪਸ ਕਰ ਦੀ।
ਕੋਈ ਨਹੀਂ ਭਾਬੀ, ਮੈਂ ਦੇ ਦੂੰਗੀ, ਛੇਤੀ ਕਰੋ ਤੁਸੀਂ।
ਆ ਲੈ, 2000 ਪਾਤਾ ਹੀ ਮੈਂ।
ਵੇਖ ਲਾ, ਤੇਰੇ ਫੋਨ ਤੇ ਆ ਗਏ ਆ।
ਕੋਈ ਨਹੀਂ ਭਾਬੀ, ਮੈਂ ਚੈੱਕ ਕਰ ਲੈਣੀ, ਤੇ ਜੇ ਨਾ ਵੀ ਨਾ ਡਬਲ ਹੋਣਗੇ, ਕੋਈ ਨਹੀਂ, ਮੈਂ ਤੁਹਾਨੂੰ ਪੈਸੇ ਵਾਪਸ ਦੇ ਦੂੰਗੀ। ਆਪਣੇ ਘਰ ਹੀ ਰਹਿਣੇ ਆ।
ਤੇ ਮੈਨੂੰ ਕਰ ਦੇਈਂ ਵਾਪਸ।
ਕੋਈ ਨਹੀਂ, ਮੈਂ ਤੁਹਾਨੂੰ ਵਾਪਸ ਕਰ ਦੂੰਗੀ।
ਚੰਗੀ ਭਲੀ ਨੀਂਦ ਆਈ ਸੀ, ਏਡੀ ਵਧੀਆ ਉਠਾ ਕੇ ਰੱਖਤਾ ਈ।
ਕੋਈ ਨਹੀਂ ਭਾਬੀ, ਤੁਸੀਂ ਸੌਂ ਜਾਓ, ਮੈਂ ਤੁਹਾਨੂੰ ਡਿਸਟਰਬ ਨਹੀਂ ਕਰਦੀ ਹੁਣ।
ਹੁਣ ਮੈਨੂੰ ਤੰਗ ਨਾ ਕਰੀ।
ਨਹੀਂ ਨਹੀਂ, ਮੈਂ ਨਹੀਂ ਤੰਗ ਕਰਦੀ ਤੁਹਾਨੂੰ, ਸੌਂ ਜਾਓ। ਵੀਰੇ, ਮੈਨੂੰ ਭਾਬੀ ਦਾ ਪਾਸਵਰਡ ਪਤਾ ਲੱਗ ਗਿਆ ਜੀ।
ਲਿਆ ਦਿਖਾ ਭਲਾ।
ਭਾਬੀ ਨਾ ਸੁੱਤੀ ਪਈ ਸੀ ਤੇ ਮੈਂ ਫੋਨ ਚੁੱਕ ਲਿਆਈ ਜੀ। ਵੇਖੋ ਖੋਲ ਕੇ ਭਲਾ।
ਲਾ, ਪਾਸਵਰਡ ਕੀ ਆ? ਵੇਖਿਆ ਈ? ਜਿਹੜਾ ਡਰ ਸੀ ਹੋਈ ਨਾ ਉਹੀ ਗੱਲ ਫਿਰ। ਆਵੇ
ਓ
ਕਿੰਨੇ ਪੈਸੇ ਇਹਨੇ ਟ੍ਰਾਂਸਫਰ ਕੀਤੇ ਆਪਣੇ ਪੇਕਿਆਂ ਨੂੰ।
ਹਾਏ, ਤੇ ਭਾਬੀ ਨੇ ਕੀਤੇ ਆ ਸਾਰੇ।
ਆਹੋ, ਹੁਣ ਪਤਾ ਲੱਗਾ ਕਿ ਮੇਰੀ ਮਹੀਨੇ ਦੀ ਜਿਹੜੀ ਤਨਖਾਹ ਆਉਂਦੀ ਆ, ਜਾਂਦੀ ਕਿੱਥੇ ਆ। ਤੇ ਮੈਂ ਵੀ ਕਹਿੰਦਾ ਕਿ ਪੈਸੇ ਤੇ ਮੈਂ ਬੜੇ ਕਮਾਉਂਦਾ, ਤੇ ਜਾਂਦੇ ਕਿੱਥੇ ਆ?
ਤੇ ਭਾਬੀ ਵਾਰੇ ਨਹੀਂ ਆਉਣ ਦਿੰਦੀ, ਕਹਿੰਦੀ ਖਰਚਾ ਹੀ ਬੜਾ ਸਾਡੇ ਘਰ ਦਾ। ਤੇ ਮੈਂ ਵੀ ਸੋਚਦੀ ਆ ਇੰਨੇ ਖਰਚਾ ਕਿੱਥੋਂ ਆ ਗਿਆ ਸਾਡੇ ਘਰ ਦਾ, ਜਿਹੜਾ ਤਨਖਾਹ ਆਉਂਦੀ ਮਗਰੋਂ ਆ ਤੇ ਵਰਤੀ ਪਹਿਲਾਂ ਜਾਂਦੀ।
ਲੱਗ ਗਿਆ ਨਾ ਪਤਾ ਹੁਣ ਕਿੱਥੇ ਜਾਂਦੇ ਆ, ਕਿੱਥੇ ਵਰਤੀ ਜਾਂਦੇ ਆ।
ਵੀਰੇ, ਭਾਬੀ ਇਦਾਂ ਕਿੱਦਾਂ ਕਰ ਸਕਦੀ ਭਲਾ?
ਹੁਣ ਨੂੰ ਮੈਂ ਦੋ ਗੱਡੀਆਂ ਲੈ ਲੈਣੀਆਂ ਸੀ, ਜਿੰਨੇ ਇਹਨੇ ਪੈਸੇ ਟ੍ਰਾਂਸਫਰ ਕਰ ਦਿੱਤੇ ਉਹਨਾਂ ਨੂੰ। ਮੈਂ ਵੀ ਕਵਾਂ ਕੰਮ ਕਾਰ ਤੇ ਉਹ ਕਰਦਾ ਕੋਈ ਨਹੀਂ, ਵਿਹਲਾ ਤੁਰਿਆ ਫਿਰਦਾ ਤੇ ਸਾਰਾ ਕੁਝ ਉਹਦੇ ਘਰ ਦੇ ਵਿੱਚ, ਤੇ ਮੈਂ ਇੰਨਾ ਕੰਮ ਕਰਨ ਦਿਆਂ, ਪੈਸੇ ਕਮਾਉਂਦਾ, ਮੇਰੇ ਘਰ 'ਚ ਕੁਛ ਵੀ ਨਹੀਂ।
ਵੀਰੇ, ਉਹ ਤੇ ਆਪਣੇ ਨਾਲੋਂ ਜ਼ਿਆਦਾ ਐਸ਼ ਕਰਨ ਡਿਆ ਆ, ਤੇ ਹੈ ਚਿੱਟਾ ਵਿਹਲਾ ਹੀ ਆ ਉਹ। ਤਾਈਓ ਤੇ ਭਾਬੀ ਥੋੜੇ ਦਿਨਾਂ ਬਾਅਦ ਹੀ ਚੱਲ ਜਾਂਦੀ, ਮੈਂ ਪੇਕੇ ਚੱਲੀ, ਮੈਂ ਪੇਕੇ ਚੱਲੀ ਆ।
ਹਾਏ ਹਾਏ, ਮੇਰਾ ਫੋਨ ਕਿੱਥੇ ਗਿਆ? ਲੱਗਦਾ ਰਾਜ ਲੈ ਗਈ ਫੜ ਕੇ। ਲੈ ਕੇ ਆਵਾਂ ਉਹਦੇ ਕੋਲ।
ਵੀਰੇ, ਹੁਣ ਇਹਦਾ ਹੱਲ ਕਿੱਦਾਂ ਕਰੀਏ ਭਲਾ?
ਤੂੰ ਮੇਰਾ ਕਮਰੇ 'ਚ ਫੋਨ ਚੁੱਕ ਲਿਆਈ, ਮੈਂ ਉੱਥੇ ਲੱਭਣ ਡਈ ਆ।
ਭਾਬੀ, ਆਹ ਕੰਮ ਤੁਸੀਂ ਬਹੁਤ ਗਲਤ ਕਰਨ ਡਏ ਜੇ,
ਨੀ ਕਿਹੜਾ ਕੰਮ?
ਜਿਹੜਾ ਆਪਣੇ ਪੇਕਿਆਂ ਨੂੰ ਪੈਸੇ ਦੇਣ ਡਏ ਜੇ। ਅਸੀਂ ਅੱਗੇ ਕਹੀਏ ਵੀਰੇ ਦੀ ਤਨਖਾਹ ਜਿਹੜੀ ਆਉਂਦੀ ਜਾਂਦੀ ਕਿੱਥੇ ਆ, ਤੁਸੀਂ ਆਪਣੇ ਪੇਕਿਆਂ ਨੂੰ ਦੇ ਕੇ ਆਉਂਦੇ ਜੇ ਸਾਰੀ, ਸਾਨੂੰ ਸਾਰਾ ਪਤਾ ਲੱਗ ਗਿਆ ਵਾ।
ਨੀ ਤੂੰ ਮੇਰੀਆਂ ਸੂਹਾਂ ਰੱਖਦੀ ਆ?
ਭਾਬੀ, ਇਹ ਗੱਲ ਬਹੁਤ ਗਲਤ ਆ ਤੁਹਾਡੇ ਵਾਸਤੇ, ਇਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ।
ਕੋਈ ਨਹੀਂ, ਆਪਣੇ ਘਰ ਵਾਲੇ ਦੀ ਕਮਾਈ ਦਿੰਨੀ ਆ।
ਵਾਹ ਤੇਰੇ, ਘਰ ਵਾਲਾ ਗਰਮੀ 'ਚ ਮਰਦਾ ਤੇ ਪੇਕਿਆਂ ਨੂੰ ਤੱਤੀ ਹਵਾ ਵੀ ਨਾ ਲੱਗੇ। ਸਾਰੀ ਦਿਹਾੜੀ ਮੈਂ ਕੰਮ ਕਰਦਾ। ਮੈਂ ਇਹ ਨਹੀਂ ਕਹਿੰਦਾ ਕਿ ਤੂੰ ਆਪਣੇ ਪੇਕਿਆਂ ਦੀ ਮਦਦ ਨਾ ਕਰ, ਤੇ ਪੇਕਿਆਂ ਨੂੰ ਏਸੀ ਲੈ ਕੇ ਦੇਣਾ, ਗੱਡੀਆਂ ਲੈ ਕੇ ਦੇਣੀਆਂ, ਇਹ ਕਿਹੋ ਜਿਹੇ ਸ਼ੌਂਕ ਪੁਗਾਉਣ ਵਾਸਤੇ ਮਦਦ ਕਰਨੀ ਹੁੰਦੀ ਹੈ? ਭਰਾ ਤੇਰਾ ਕੁਝ ਕੰਮ ਨਹੀਂ ਕਰਦਾ, ਤੁਸੀਂ ਉਹਨੂੰ ਨਾ ਆਪਣੇ ਪੈਸਿਆਂ ਦੇ ਉੱਤੇ ਜ਼ਿੰਦਗੀ ਜੀਣ ਦਾ ਗਲਤ ਸਬਕ ਸਿਖਾਉਂਦੇ ਜੇ। ਕਿਤੇ ਉਹਨੂੰ ਇਹ ਨਾ ਕਿਹੋ ਕਿ ਤੂੰ ਕੰਮਕਾਰ ਕਰ ਕੋਈ, ਤੇਰੀ ਗਾਂਹ ਜ਼ਿੰਦਗੀ ਬਣ ਜੇ। ਉਹਨੂੰ ਤੁਸੀਂ ਗਲਤ ਆਦਤ ਪਾਉਂਦੇ ਜੇ ਕਿ ਭੈਣ ਨੇ ਪੈਸੇ ਦੇ ਦੇਣੇ ਆ ਤੇ ਕੋਈ ਗੱਲ ਨਹੀਂ ਆ, ਮੈਂ ਆਪਣਾ ਖਰਚਾ ਕਰ ਲੈਣਾ। ਇਹੋ ਜਿਹੀ ਕਿਹੜੀ ਮਦਦ ਹੋਈ ਭਲਾ? ਲੋਟਰੀ ਵੀ ਤੂੰ ਖੁਦ ਪਾਈ ਹੈ ਤੇ ਜਦੋਂ ਨਿਕਲ ਗਈ ਤੇ ਤੂੰ ਕਹਿਤਾ ਕਿ ਮੇਰੇ ਭਰਾ ਨੇ ਪਾਈ ਹੈ। ਠੀਕ ਹੈ, ਤੇਰੇ ਸਾਰੇ ਝੂਠ ਫੜੇ ਗਏ। ਹੁਣ ਇਹ ਸਭ ਕੁਝ ਕਿੰਨਾ ਕੁ ਚਿਰ ਚੱਲੂਗਾ ਕਿ ਜਾਂ ਮੈਂ ਫਿਰ ਬਾਹਰੋਂ ਹੁਣ 2 ਨੰਬਰ ਦੀ ਕਮਾਈ ਕਰਨੀ ਸ਼ੁਰੂ ਕਰਦਾ, ਕਿਉਂਕਿ 1 ਨੰਬਰ ਦੀ ਕਮਾਈ ਦੇ ਨਾਲ ਤੇ ਇੱਕੋ ਹੀ ਘਰ ਚੱਲ ਸਕਦਾ, ਜਿਹੜਾ ਕਿ ਤੂੰ ਬਹੁਤ ਵਧੀਆ ਚਲਾਉਂਦਾ ਹੀ ਆ ਤੇਰੇ ਪੇਕੇ ਘਰ, ਕਿਉਂਕਿ ਆਹ ਘਰ ਤੇ ਤੂੰ ਚਲਾਇਆ ਹੀ ਨਹੀਂ ਹਜੇ ਤੱਕ। ਕਦੀ ਰਾਸ਼ਨ ਹੈ ਨਹੀਂ ਤੇ ਕਦੀ ਫੀਸ ਤਾਰਨ ਨੂੰ ਇਹਦੀ ਨੂੰ ਪੈਸੇ ਹੈ ਨਹੀਂ, ਤੇ ਮੈਂ ਬੱਸਾਂ ਦੇ ਵਿੱਚ ਰੋਜ਼ ਧੱਕੇ ਖਾਂਦਾ ਫਿਰਦਾ ਕੰਮ ਤੇ ਜਾਣ ਵਾਸਤੇ, ਤੇ ਪੇਕੇ ਘਰ ਵਾਸਤੇ ਤੇਰੇ ਕੋਲ ਸਭ ਕੁਝ ਹੈਗਾ, ਉਹ ਗੱਡੀਆਂ 'ਚ ਨਜ਼ਾਰੇ ਲੈਂਦੇ ਆ, ਏਸੀ ਵੀ ਲਵਾਤਾ ਉਹਨਾਂ ਨੂੰ, ਤੇ ਆਪਣੇ ਘਰ ਦਾ ਕੋਈ ਖਿਆਲ ਨਹੀਂ ਜਿੱਥੇ ਜ਼ਿੰਦਗੀ ਕੱਢਣੀ ਆ।
ਮੈਨੂੰ ਮਾਫ ਕਰ ਦਿਓ, ਮੈਂ ਕਦੀ ਇਹ ਗੱਲ ਸੋਚੀ ਵੀ ਨਹੀਂ।
ਤੂੰ ਉੱਥੇ ਬਹਿ ਜਾ ਜਾ ਕੇ।
ਮੈਂ ਤੇ ਕਦੀ ਇਹ ਗੱਲ ਸੋਚੀ ਵੀ ਨਹੀਂ ਆ ਕਿ ਮੈਂ ਮਦਦ ਕਰਕੇ ਉਹਨਾਂ ਦਾ ਵੀ ਨੁਕਸਾਨ ਕਰਨ ਡਈ ਆ ਤੇ ਆਪਣਾ ਵੀ ਨੁਕਸਾਨ ਕਰਨ ਡਈ ਆ। ਇਦਾਂ ਦੀ ਜ਼ਿੰਦਗੀ ਦੇ ਵਿੱਚ ਭਰਾ ਮੇਰਾ ਕੁਝ ਕਰੂਗਾ ਹੀ ਨਾ। ਹੁਣੇ ਉਹਨਾਂ ਨੂੰ ਫੋਨ ਕਰਦੀ ਆ ਨਾ ਕਿ ਜਿੰਨਾ ਪੈਸਾ ਤੁਹਾਨੂੰ ਮੈਂ ਦਿੱਤਾ ਵਾ, ਜਿੱਥੋਂ ਮਰਜ਼ੀ ਕਮਾ ਕੇ ਦਿਓ ਮੈਨੂੰ, ਕਿ ਜਿਹੜੀ ਤੁਸੀਂ ਗੱਡੀ ਲਈ ਆ ਉਹ ਵੀ ਦੇ ਕੇ ਜਾਓ, ਉਹ ਵੀ ਤੁਹਾਡੀ ਮਿਹਨਤ ਦੀ ਕਮਾਈ ਦੀ ਆ।
ਕੋਈ ਲੋੜ ਨਹੀਂ ਹੈ ਕਿਸੇ ਨੂੰ ਵੀ ਕਹਿਣ ਦੀ ਕਿ ਗੱਡੀ ਵਾਪਸ ਦੇ ਕੇ ਜਾਓ। ਗੱਡੀ ਤੇ ਮੈਂ ਕਦੋਂ ਦੀ ਲੈ ਲੈਣੀ ਸੀ, ਜੇ ਤੂੰ ਆਹ ਸਭ ਕੁਝ ਨਾ ਕਰਦੀ ਤੇ ਹੁਣ ਇੱਥੇ ਗੱਡੀ ਖੜੀ ਹੋਣੀ ਸੀ।
ਵੀਰੇ, ਭਾਬੀ ਨੂੰ ਕਹੋ ਕੋਈ ਹੋਰ ਲਾਟਰੀ ਪਾਵੇ ਸਾਡੇ ਨਾਂ ਦੀ ਹੁਣ।
ਕਿਉਂ ਪਾਉਣੀ ਸਾਡੇ ਨਾਂ ਦੀ ਲਾਟਰੀ ਫਿਰ?
ਉਹ ਜਿਹੜੀ ਪਾਈ ਉਹ ਵੀ ਤੁਹਾਡੀ ਆ। ਆਪਾਂ ਸਵੇਰੇ ਜਾ ਕੇ ਗੱਡੀ ਲੈ ਆਉਂਦੇ ਆ। ਚਲੋ ਆਓ ਹੁਣ ਰੋਟੀ ਖਾਈਏ ਜਾ ਕੇ। ਰਾਜ, ਤੂੰ ਵੀ ਆਪਣੀ ਸਵੇਰੇ ਫੀਸ ਕਲੀਅਰ ਕਰ ਦੇ।
ਠੀਕ ਹੈ ਭਾਬੀ ਜੀ।
ਚਲੋ ਫਿਰ ਰੋਟੀ ਖਾਈਏ।
ਚਲੋ ਚਲੀਏ।
ਚਲੋ।
ਹਾਂਜੀ ਦੋਸਤੋ, ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਤੇ ਆਪਣੀ ਰਾਏ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਤੁਹਾਡਾ।